ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰਬਾਜ਼ ਭਰਾਵਾਂ ਦਾ?
ਪਾਣੀ ਕਿੱਧਰ ਭਰਿਆ ਵਾ ਉੱਥੇ?
ਲਓ ਜੀ ਬਾਈ, ਹਾਂ ਬਾਈ ਛੱਡਣੇ ਆਪਾਂ ਨੇ
ਪਾਣੀ ਭਰਿਆ ਵਾ ਉੱਥੇ ਤੱਕ?
ਬਾਜੀ ਘੰਟਾ
ਹੈ। ਪਾਣੀ ਲੈ ਲੈਂਦੇ ਬਾਈ ਤੇ ਹੈਗਾ ਬਹੁਤ।
ਪਾਣੀ ਭਰਿਆ ਵਾ।
ਆਹ ਕਬੂਤਰ ਛੱਡਣੇ ਬਾਈ ਅੱਜ ਆਪਾਂ ਨੇ ਆਪਣੀ ਘੰਡ ਟੋਰੀ ਵਾਲੀ। ਦੂਜਾ ਆਹ ਕਬੂਤਰ ਆ ਬਈ ਆਪਣਾ ਸ਼ਾਖਾ, ਇਹ ਦੋਨੇ ਛੱਡਣੇ ਅੱਜ। ਉੱਧਰ ਬਾਈ ਹੁਣੀ ਖੜੇ ਆਮਨੇ ਰਾਈ।
ਵੀਡੀਓ ਵੀਡੀਓ ਚ ਕਹਿਣ ਲੱਗਿਆ ਦੁਕਾਨ ਤੋਂ ਬਾਰੇ,
ਮੈਂ ਵੀਡੀਓ ਚ ਲੋ। ਲਓ ਜੀ ਬਾਈ, ਪੈਰ ਧੋਣ ਲੱਗੇ ਵੇ ਉੱਧਰ ਬਾਈ ਆਪਣੇ ਬੱਚੇ ਦੇ।
ਦੁਕਾਨ ਤੋਂ ਬਾਰੇ ਕਹਿਣ ਲੱਗਿਆ।
ਆ ਫੜ ਫੋਨ ਓਏ, ਏਦਾਂ ਨਹੀਂ ਫੜੀਦਾ ਹੁੰਦਾ, ਉੱਧਰ ਫੜ, ਉੱਧਰ ਜਾ ਫੜ ਲਿਆ ਦੇ ਦਾ ਵੇ। ਖੋਲ ਤਾਂ ਲੈ ਇਹਨੂੰ।
ਆ ਵੀ ਨੋ
ਗਰਮ ਗਰਮ ਪਾਣੀ ਹੈਗਾ ਉਬਲਿਆ ਪਿਆ
ਇਹ ਵੀਡੀਓ ਮੈਂ ਆਪਣੇ ਕੋਲ ਤੇ ਦੇਈ।
ਹੈ। ਵੀਡੀਓ
ਲੈ ਧੂੰਆਂ ਮਾਰ
ਪਤਾ ਨਹੀਂ ਗੱਲ ਇਹਨੇ ਕਿੱਥੋਂ ਵਧੀਆ ਕਰਤਾ, ਕੀ ਕਰਤਾ ਕਿ ਬਾਬੇ
ਹੂੰ
ਉੱਠ ਕੇ ਭੱਜ ਲਿਆ ਉਹਨਾਂ ਨੇ, ਖਾ ਲਿਆ ਕੰਨਾਂ ਦੰਦੀਆਂ ਵੱਟ ਵੱਟ ਕੇ ਖਾ ਲਿਆ। ਕਹਿੰਦਾ ਇਹ ਕਿਹੜੀ ਚੀਜ਼ ਹੈ ਜਿਹੜੀ ਦੰਦੀਆਂ ਵੱਢਦੀ ਭੈਣ ਤੇ ਲੜਦੀ। ਉਹਨੇ ਦਾਰੂ ਪੀਤੀ ਵੀ ਤੀ,
ਹੌਲੀ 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 ਸਾਲਾ ਹੌਲੀ ਬੋਲੀ।
ਉਹਨੇ ਦਾਰੂ ਪੀਤੀ ਵੀ ਤੀ। ਬਈ ਐ ਲੱਗਦਾ ਕਹਿੰਦਾ ਤੇਰੀ ਉਹ ਭੈਣ ਦੀ ਜੱਜ ਚੱਲ ਉੱਠ ਕੇ ਭੱਜ ਲਿਆ। ਭਾਈ ਕੰਨਾਂ ਖਾ ਲਿਆ ਬਾਈ ਕੰਨਾਂ ਉਹਨਾਂ ਨੇ।
ਇਹਨਾਂ ਨੇ ਕਿਹਾ ਸਾਲੇ ਨੇ ਆਹ ਚੀਜ਼ ਹੈ ਨਾ
ਕੰਨਾਂ ਨੂੰ ਮੈਂ ਦੱਸਦਾ, ਮੈਂ ਨਾ ਸਾਡਾ ਹੀ ਰਿਸ਼ਤਾ ਹੈ ਜਿਹਨੇ ਉਹ ਖਾਇਆ ਤਾਂ ਪਹਿਲਾਂ ਤੂੰ ਬੁਲਾਉਣਾ ਪੈਣਾ ਉਹਨੂੰ ਫੇਰ ਦੁਬਾਰੇ ਬੈਗ ਬੁਲਾ ਕੇ ਉਹਨੂੰ ਫੇਰ ਕਹਿਣਾ ਵੀ ਲਿਆਈ ਹੋਈ ਚੀਜ਼ ਜਿਹੜੀ ਦੰਦੀਆਂ ਵੜਦੀ।
ਦੰਦੀਆਂ ਵਾਲਾ ਬਾਬਾ
ਚੱਲ ਕਹਿੰਦਾ ਖਾ ਲਿਓ ਭੈਣ ਚੋਦ।
ਆਪਣੀ
ਚੱਲ ਕਹਿੰਦਾ ਬਾਂਹ ਫਲ ਕਹਿੰਦਾ ਇਹਦੀ ਬਾਂਹ ਇਹ ਸਾਲਾ ਦੰਦੀਆਂ ਵੜਦਾ।
ਟ੍ਰੀਟਮੈਂਟ ਤਾਂ ਕਰ ਲਈਏ ਹੁਣ।
ਹਾਂ
ਸਗੋਂ ਦੂਆ ਦੂਆ ਕਬੂਤਰ ਨੂੰ ਪਾਣੀ ਦੇ ਦੀ ਚੰਗੀ ਤਰ੍ਹਾਂ ਹਾਲਿਆਂ ਉਹਨੂੰ ਵੀ ਕੱਟੇ ਦੇ ਪਰ ਉਹਨੂੰ ਹਾਲੇ ਪਹਿਲਾਂ ਪਾਣੀ ਉਹਦਾ
ਚਲ ਆ ਜੂਰੀ ਦੇਣਾ ਤੁਹਾਨੂੰ।
ਦੇ ਤਾ ਪਾਣੀ ਉਹਨੂੰ ਵੀ, ਉਹਨੂੰ ਵੀ ਦੇ ਤਾ ਪਾਣੀ ਹੈ, ਪਾਣੀ ਦੇ ਤਾ ਉਹਨੂੰ ਵੀ ਜਾਣਾ ਇੱਕ ਨੂੰ ਉਹਨੂੰ ਸੱਪ ਵੀ ਦੇ ਦੋ ਗੱਲ ਸਮਾਨ ਦੇ ਲਿਆਂਤਰੀ ਨਾਲ ਤਾਂ ਕਹਿੰਦਾ ਲਿਆਇਆ ਉਹਦਾ
ਲੈ ਕੱਢ ਲੈ, ਉਹਨੂੰ ਦੇਣਾ ਤੇਰੇ ਵਾਲੇ ਨੂੰ।
ਪਤਾ ਥੋੜੀ ਕਿਸੇ ਤੁਹਾਡੇ ਸਾਹਮਣੇ ਜੋ ਹੋ ਗਿਆ ਹੋ ਗਿਆ, ਪਰ ਸੱਚਾਈ ਜਿਹੜੀ ਹੈਗੀ ਤੁਹਾਡੇ ਸਾਹਮਣੇ। ਮੈਂ ਕਿਹਾ ਇਹ ਪਾਣੀ ਦਿੱਤਾ ਫੋਕਾ ਕਿਆ ਦੇਣਾ
ਨਹੀਂ ਜ਼ਿਆਦਾ ਨਹੀਂ ਦੇਤਾ ਪਾਣੀ
ਬਸ ਮੈਂ ਤਾਂ ਫੜ ਲਈ ਬਹੁਤ ਵੱਡਾ ਇੰਨੇ ਕੁ ਪਾਣੀ ਜਿਹੜਾ ਕਿਆ ਵੜਿਆ ਹਲੇ ਪਿਛਲੇ ਸੀਜ਼ਨ ਦਾ ਝੋਟਾ ਹੁਣ ਬੜਾ ਵੀ ਹੋ ਗਿਆ।
ਹੋਰ ਦੇ ਦੇ ਫਿਰ ਚੱਲ ਉਹਦਾ ਨਾਲ ਹੀ ਸਾਲਾ ਵੀ ਉੱਪਰ ਗਿਰੇਗਾ ਵੀ
ਕਿੰਨਾ ਉੜਿਆ ਪਿਆ, ਕਿੰਨਾ ਉੜਿਆ ਉਹਦਾ ਫੋਕਾ।
ਡੇਢ ਡੇਢ ਢਾਈ ਦੇ ਆਸ-ਪਾਸ ਬਹਿੰਦਾ ਹੁੰਦਾ।
2:30 ਵਜੇ।
ਉਹ ਡਰਦੇ ਕਾਹਤੇ ਫਿਰ?
ਹਾਂ ਹਾਂ
ਦੇ ਪਾਣੀ ਰਾਮ
ਬਸ ਇੰਨੇ ਪਾਣੀ ਪਾਣੀ ਮਤਲਬ
ਉਹਨੂੰ ਗਲਾਸ ਥੋੜੀ ਚੰਗੀ ਤਰ੍ਹਾਂ।
ਇਹ ਤਾਂ ਹੁਣ ਸੁੱਕ ਜਾਣਾ।
20 20 ਕਰਕੇ ਰੱਖਦਾ ਸਾਲਾ।
ਪੰਜ ਹੋਰ ਹੋਣੇ। 5 ml ਕਰ ਲੈਣਾ।
ਮਾ ਕਰਨਾ ਕਾ ਕਿਤੇ ਕਰਦਾ ਪੰਜ ਠੀਕ ਆ, ਮੈਂ ਨੇ ਕਹਿੰਦੇ ਇਹ
ਪੰਜੇ ਰੱਖਿਆ, ਪੰਜੇ ਦੇਣੇ।
ਛੱਡ ਦੀ ਹੋ ਗਿਆ ਸੋਨਾ। ਫੜੋ ਆ ਪਾਣੀ ਚੱਕ
ਨਾ ਫਿਰ ਚੱਕ ਚੱਲਦੇ ਰੋਕ ਰੋਕ ਲੈ ਉਹਨੂੰ।
ਬਹੁਤ ਰੋਕਣਾ।
ਆ ਕੇ ਲਿਆ ਦਿਖਾ ਕੇ ਹੜਾ ਮਨਾ ਬਾਈ। ਨਵੇਂ ਕਪੜਾ ਤਾਂ ਬੋਲਦਾ ਤਾਂ ਹੈ ਨਹੀਂ, ਸਾਈਆਂ ਵਾਲਾ ਹੀ ਹੁੰਦਾ।
ਲੈ ਮੈਂ ਬਣਾਵਾਂ। ਪੂਰਾ ਰੌਲਾ ਪੈਂਦਾ।
ਪਹਿਲਾਂ ਮੋਰ
ਲਵਾ ਦੇ, ਬਾਅਦ ਚ ਸੈੱਟ ਕਰਦੀ।
ਜਦੇ ਚੈੱਕ ਕਰ ਲਈ ਉਹਦੇ ਬਾਅਦ ਯਾਰ।
ਓਏ ਪਹਿਲਾਂ ਮੋਹਰਾਂ ਲਵਾ, ਪਾਣੀ ਗਰਮ ਹੋ ਜਾਣਾ। ਚੱਲ ਠੀਕ ਹੈ, ਬਸ ਠੀਕ ਆ, ਠੀਕ ਆ।
ਉਧਰ ਲਿਆ ਚੁੱਕੇ।
ਆ ਜਾਣ ਦੇ ਲਾਡੀ ਨੂੰ ਵੀ ਆ।
ਹਾਂ ਜੀ ਹਾਂ।
ਪਹਿਲੇ ਚੱਕ ਲਿਓ। ਬਸ ਚੜ ਗਈ, ਚੜ ਗਈ, ਦੇਖ। ਦਿਲ ਬਣਾ।
ਨਰਿੰਦਰ, ਪਿੰਜਰੇ ਚ ਪਾਓ ਉੱਥੇ ਤੇ।
ਆ ਮੋਰ ਦਿਖਾ, ਮੋਰ ਦਿਖਾ।
ਹੂੰ ਬਸ ਠੀਕ ਆ। ਪੱਲੇ ਖੋਲ ਕੇ ਦਿਖਾਈ ਮਾੜੇ ਜਿਹੇ, ਮੈਂ ਰੰਗ ਦਿਖਾ ਦੇ। ਬਸ ਠੀਕ ਆ।
ਲੈ ਬਈ
ਲਾਈ ਲੱਗ ਗਈ ਮੋਹਰ। ਬੜਾ ਦੋ ਉਧਰ ਨੂੰ ਹੋ ਕੇ ਉਹਲੇ ਮਾਰ ਦੋ।
ਲੱਗ ਗਈ। ਲੈ ਬਈ ਆ ਜਾਣ ਦੇ ਹੁਣ।
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਛੱਡ ਦੇ।
ਆ ਗਈ ਹਰੀਆਂ ਫੱਟੀਆਂ ਟੌਰੀ। ਚੱਲ ਰਾ ਕੱਛਾ
ਦੇਖੀ ਦੇਖੀ।
ਨੀਲਾ ਫਿਰਦਾ ਆਪਣਾ, ਉਹ ਦੇਖ ਲੈ।
ਆ ਫੱਟੀਆਂ ਟੌਰੀ। ਆਹ ਚੱਲ ਰਹਾ, ਉਹ ਚੱਲ ਰਹਾ ਟੌਰੀ ਆ।
ਬਸ ਠੀਕ ਆ। ਉਹ ਤਾਂ ਬਹੁਤ ਚਮਕਦੀਆਂ ਫੱਟੀਆਂ
ਹਾਂ ਹਾਂ
ਕੱਛਾ ਹੈ ਟੌਰੀ। ਹਾਂ, ਬਾਅਦ ਦੇਖੀ ਜਾਣਾ, ਬਾਈ ਨਾ ਏਦਾਂ ਜਾਂਦਾ ਜਾਂਦਾ ਨਾ, ਮੈਂ ਏਦਾਂ ਦੇਖੀ ਜਾਣਾ ਵੀ ਆਣਾ ਜਾਣਾ ਹੈ।
ਆ। ਫਿਰ ਅਮਨਾ ਆਇਆ ਨੀ? ਅਮਨਾ
ਹਾਂ, ਉਰੀ ਆਓ ਖੜਾ।
ਛੱਡਤਾ ਉਹਨੇ।
ਆਹ ਫਿਰਦਾ ਆਪਣੇ ਵਾਲਾ ਉਹਦੇ ਹੁਣ ਆਉਂਗਾ ਆਪਣੇ ਸਿਰ ਪਰ ਨੂੰ ਆਉਂਗਾ ਵੀ ਆ ਗਿਆ।
ਹੌਲੀ ਹੌਲੀ।
ਵੀਡੀਓ ਬਣਾ ਵਾਲੇ।
ਤੁਸੀਂ ਦੇਖਿਆ ਮੈਂ ਲੋਕਾਂ ਨੇ ਦਿਖਾਇਆ। ਲੱਤ ਸਾਈਡ ਹੋ ਜੀ, ਕਈ ਵਾਰ ਬਾਂਹ ਵੱਜਦੀ ਆ।
ਉਹ ਕਿਕਣਾ ਪੂੰਛ ਲਾਉਂਦਾ ਫਿਰ
ਨੀਲਾ ਵੀ ਉੜ ਗਿਆ ਅੱਜ।
ਕਿਤੇ ਜੰਗਲੀ
ਹਾਂ, ਉੜ ਗਏ ਸਾਰੇ। ਇਹਨਾਂ ਦਾ ਸ਼ਾਮ ਨੇ ਦਾ ਰਹਿ ਗਿਆ, ਕਹਿੰਦਾ ਵੀ ਬਣਾ ਲਈਏ।
ਹੋਰ।
ਬਚਾ ਹੀ ਲਿਆ।
ਕਿੱਥੇ ਆ?
ਮੇਰਾ ਇੱਕ ਬੇਨਤੀ ਸੁਣ ਲਿਓ ਸਾਰੇ ਕਬੂਤਰਬਾਜ਼।
ਨਾ ਇਹ ਕੋਈ ਲੱਭੀ ਆ।
ਵੀਰ ਆ ਸਾਰੇ ਜਾਣੇ ਗੱਲ ਸੁਣ ਲਿਓ ਇੱਕ ਵਾਰੀ।
ਹਾਂ, ਅਗੇ ਨਾ ਖੜ ਲੱਗਦਾ ਹੁੰਦਾ।
ਸਾਰੇ ਜਾਣੇ ਬਾਈ ਇੱਕ ਘਰ 'ਚ ਬੈਠੋ ਜੀ, ਪਰ ਟਾਈਮ ਲੱਗਿਆ ਸਿਰਫ ਅਸੀਂ ਉਹਨੂੰ ਬੁਲਾਉਂਗੇ। ਗਰੁੱਪ 'ਚ ਆਪਣਾ ਨੰਬਰ ਦੇ ਦਿਓ ਜਰੂਰ। ਆਪਾਂ ਨੇ ਗਰੁੱਪ ਜ਼ਰੂਰ ਬਣਾਇਆ ਹੋਇਆ, ਠੀਕ ਹੈ ਜੀ?
ਮੈਂ ਵੀ ਨੰਬਰ ਲਿਖਾ ਦੀ,
ਆਪਾਂ ਨੇ ਪਿੰਡ 'ਚ
ਮੈਂ ਵੀ ਨੰਬਰ ਲਿਖਾ ਦੀ।
ਹੈਗਾ ਮੇਰਾ ਐਡ ਹੋਇਆ ਵਾ ਨੰਬਰ।
ਦੇਖੋ ਵੀਰੇ, ਪਹਿਲੇ ਟਾਈਮ 'ਚ ਥੋੜਾ ਆਪਣੇ ਕਬੂਤਰ ਸਹੀ ਕਰ ਲੈਣਾ, ਫਿਰ ਕੋਈ ਚੱਕਰ ਨਹੀਂ ਹੈ ਨਾ ਆਪਾਂ ਨੇ।
ਮਾਰਤੀ ਕੋਈ ਕਿਤਨੀ ਪਾਸੇ ਫੱਟੀ ਮਾਰਤੀ।
ਲੋ ਜੀ ਬਾਈ, ਪਹੁੰਚ ਗਿਆ ਰੰਗੀਆਂ ਪਿੰਡ। ਰੰਗੀਆਂ ਪਿੰਡ ਬਾਜੀ ਅੱਜ ਮੋਰਿੰਡੇ ਕੋਲ ਜੀ।
ਬਾਈ ਲਾਗ ਨਾ ਆਇਓ ਕੋਈ ਵੀ।
ਭਾਈ ਹੁੰਦਾ ਕਬੂਤਰ ਲੈ ਕੇ ਆਇਆ ਕੋਈ। ਉਹਲੇ ਵੱਜ ਗਏ।
ਹਲੋ ਬਾਬੇ, ਕਬੂਤਰ ਦਾ ਟਾਈਮ ਲੱਗ ਗਿਆ ਬਾਈ। 63 ਕਬੂਤਰ ਛੁੱਟੇ ਤੇ ਬਾਬੇ, ਆਪਣਾ ਟਾਈਮ ਲੱਗਿਆ ਵਾ ਇਹ 23 ਕਬੂਤਰਾਂ ਦਾ ਟਾਈਮ ਲੱਗ ਗਿਆ ਆਪਣੇ ਦੋਹੇ। ਠੀਕ ਆ। ਬਾਕੀ ਬਾਈ ਉੱਪਰ ਚੜੇ ਹੋਏ ਯਾਰ, ਕੋਈ ਪੌੜੀ ਪੂੜੀ ਲਾਤੀ ਉਹਨਾਂ ਨੇ, ਚੜ੍ਹ ਕੇ ਵੀਡੀਓ ਬਣਾਉਂਦੇ ਆ, ਦਿਖਾਉਂਦੇ ਤੁਹਾਨੂੰ ਕਿੰਨੇ ਰਹਿ ਗਏ। ਵੀਰ ਤੁਹਾਨੂੰ ਪਤਾ ਹੋਣਾ।
ਇੱਧਰ ਵੀ ਮਾਰਦੀ ਬਾਈ ਇਹਦੇ ਪਰ ਆ ਬੰਦੇ ਪਰ ਇਹਨੇ ਡੱਬਾ ਕਬੂਤਰ ਛੱਡਿਆ ਵਾ ਕੁੱਤਾ ਮੇਰਾ ਭਾਈ ਇਹ। ਸਾਰੇ ਕਬੂਤਰ ਦਿਖਾਉਣੇ ਇਹਨੂੰ ਅੱਜ। ਉੱਪਰ ਨੂੰ ਵੀ ਮਾਰਦੀ ਬਾਈ ਕੈਮਰਾ ਜਿਹਾ ਮਾੜਾ ਜਿਹਾ ਅਸਮਾਨ ਚ ਨੂੰ।
ਹਾਂਜੀ ਹਾਂ।
ਹਾਂ, ਜਿੱਥੇ ਇਕੱਠੇ ਜਿਹੇ ਹੋਏ ਨਾ ਕਬੂਤਰ ਜਿੱਥੇ।
ਉਹ ਫੋਨ ਬੰਦ ਕਰ ਦਿਓ ਤੂੰ ਆਪਣਾ।
ਉਹ ਯਾਰ ਮੈਨੂੰ ਫੋਨ ਆਈ ਯਾਰ
ਤੂੰ ਕਰੀ ਜਾਣ ਦੇ, ਫੋਨ ਬੰਦ ਕਰ ਦੇ। ਜਿਨ੍ਹਾਂ ਦੇ ਕਬੂਤਰ ਸਹੀ ਕਰਦੇ ਕਰ।
ਲਾਲ ਕੱਚ ਹਰੀ ਟੋਰੀ ਕਬੂਤਰ ਕੰਗ ਪਪਰਾਲੀ।
ਆ ਉਹ ਜਾਂਦਾ ਜਿਹੜਾ ਆ ਲਾਲ ਵਿੱਚ ਹਰੀ ਟੋਰੀ।
ਹਾਂ, ਉਹ ਜਾਂਦਾ, ਹਾਂ ਉਹ ਜਾਂਦਾ।
ਕਿੰਨਾ ਨੰਬਰ
ਉਹ 21 22 ਨੰਬਰ ਹੈ।
ਆਉਣ ਦੇ ਬਾਈ, ਉੱਪਰ ਆਉਣ ਦੇ ਮਾੜਾ ਜਿਹਾ ਵਿੱਚ ਕਲੀਅਰ ਦਿਖਾ ਦਈਏ ਨਾ।
ਵੀਰੇ? ਮੈਂ ਰਿਕਾਰਡਿੰਗ ਪਾਈ ਹੋਈ ਆ, ਇੱਕ ਮਿੰਟ ਰੁਕ ਜਾ।
ਕਿੰਨੇ ਕਬੂਤਰ ਦਾ ਟਾਈਮ ਲੱਗਿਆ?
ਹਾਂ, ਸਿਰ ਪਰ ਆਉਣ ਦੇ ਮਾੜਾ ਜਿਹਾ, ਜਦੇ ਦਿਖਾ ਦੀ ਬਸ ਸਿਰ ਪਰ ਆ ਗਿਆ।
ਇੱਕ ਮਿੰਟ। ਆ ਕੱਚ ਟੋਰੀ ਵਾਲਾ ਆ ਕੰਗ ਪਪਰਾਲੀ,
ਜਿਹੜਾ
ਕੰਗ ਪਪਰਾਲੀ, ਹਾਂ ਹਾਂ
ਆ ਜਿਹੜਾ ਉੱਪਰੇ ਬੱਕ ਪਰੋੜੇ।
ਯਾਰ ਆਏ ਨਹੀਂ ਪਟਵਾਰੀ ਲੋਟ ਆਉਣਾ ਕੰਮ, ਸਾਰੇ ਉੱਪਰ ਨੂੰ ਆਈ ਜਾਂਦੇ ਆ ਯਾਰ।
ਹਾਂ, ਹੁਣ ਗਿਆ ਇੱਧਰ ਨੂੰ।
ਹੇਠ ਤਾਰ ਨਹੀਂ, ਅਸੀਂ ਹੇਠ ਚੱਲਦੇ ਆ, ਜਾ ਸਕੂਲ ਪਰ ਨੂੰ। ਓਏ ਤੂੰ ਆ ਉਰੇ, ਮੇਰੀ ਗੱਲ ਆ ਪੇਜ ਫੜਾ ਉਰੇ ਮੇਰੇ ਕੋਲ। ਹੇਠ ਚੱਲ ਤੂੰ, ਉਹ ਗਰਾਊਂਡ 'ਚ ਚੈੱਕ ਕਰ ਸਾਰੇ ਕਬੂਤਰ, ਕੋਈ ਆਊਗਾ ਹੀ ਨਹੀਂ ਉੱਪਰ, ਜਿਹਦਾ ਦਿਖੂਗਾ ਦਿਖਾਊਂਗਾ ਅਗਲਾ।
ਭਾਈ ਥੱਲੇ ਨੂੰ ਜਾਓ ਯਾਰ, ਕਬੂਤਰ ਵਾਲੇ ਸਾਰੇ।
ਉਹ ਗੁਰੂ ਇਹਦਾ ਡਾਟ ਚੱਲ ਰਿਹਾ
ਆ
ਉਹਨਾਂ ਬਾਈਆਂ ਦਾ ਕਬੂਤਰ ਨਹੀਂ
ਦੋ ਮੈਚ।
ਉੱਪਰ ਆ
ਹੈਗਾ ਯਾਰ, ਉਹਨਾਂ ਦਾ ਹੀ ਆ।
ਉਹ ਫੱਟੀਆਂ ਵਾਲਾ ਕਬੂਤਰ
ਉਹ ਤੂੰ ਆ ਜਾ ਯਾਰ ਹੇਠ, ਉਹਨੂੰ ਹੇਠ
ਹਾਂ, ਉਹਨਾਂ ਦਾ ਨਹੀਂ ਹੈਗਾ।
ਭਾਈ ਆ।
ਬਾਈ ਠੀਕ ਆ, ਤੇਰੇ ਹੀ ਆ
ਬਾਬੇ ਵਾਲੇ ਵੀਰ।
ਬਾਈਆਂ ਦਾ ਕਬੂਤਰ ਨਹੀਂ ਹੈਗਾ ਉਹਨਾਂ ਦਾ। ਉਹ ਫੱਟੀਆਂ ਵਾਲਾ ਤਾਂ ਕਬੂਤਰ।
ਇਹ ਗੱਲ ਨਹੀਂ ਨਾ ਮੰਨਦੇ ਹੈਗੇ।
ਹੇਠਾਂ ਆ ਜਾਓ, ਚੜੋ ਹੇਠਾਂ, ਚੈੱਕ ਕਰਾ ਦੋ ਫਿਰ।
ਆ ਜਾ ਯਾਰ, ਐਨੇ ਨੂੰ ਟਾਈਮ ਹੋ ਜਾਣਾ ਯਾਰ।
ਆ ਜਾ ਫਿਰ।
ਇਹ ਕਬੂਤਰ ਕੱਦਾ ਹੀ ਉਰੀ ਫਿਰਦਾ ਯਾਰ ਪੌੜੀ
ਵੀਰੇ
ਠੀਕ ਆ ਵੀਰੇ, ਠੀਕ ਆ,
ਪਾਈ।
ਪਤਾ ਕੀ ਹੈ, ਕਲੀਅਰ ਨਹੀਂ ਤੇ ਹੋ ਰਹੇ, ਕਲੀਅਰ ਨਹੀਂ ਹੋ ਰਹੇ।
ਠੀਕ ਆ। ਉਹ ਅਸੀਂ ਸਾਨੂੰ ਡਾਊਟ
ਐਸੀ ਤੇਰੇ
ਡਾਟ
ਚ ਤਾਂ ਥੋੜਾ ਜਿਹਾ ਬਸ।
ਕੋਠੇ ਪਰੇ ਬੈਠੇ ਤੇ।
ਅਸੀਂ ਡਾਟ ਕਰਕੇ ਹੀ ਲਾ ਰਹੇ ਹਾਂ, ਨਹੀਂ ਸਾਨੂੰ ਲੋੜ ਨਹੀਂ ਆ। ਹੁਣ ਡੰਡੇ ਵਾਲਾ ਦਾ ਰੌਲਾ ਚੱਲ ਰਿਹਾ, ਇੱਕੇ ਰੰਗ ਦੇ ਦੋ ਕਬੂਤਰ।
ਦੂਈ ਤਾਂ ਦੇਖ ਲਈ, ਦੂਈ ਆ ਕਬੂਤਰੀ ਫਿਰਦੀ ਹੈ ਪੱਧਰੀ ਆਪਣੀ, ਕਾਲਾ ਡੰਡਾ ਸੱਜਾ ਟੂਸਾ ਕਾਲਾ।
ਆਪਣੀ ਤਾਂ ਹੋ ਗਈ ਕਿਹੜੀ ਠੀਕ ਆ ਕਬੂਤਰ
ਦੋਵੇਂ ਚੱਲ ਵੀ ਚੱਲੀਏ।
ਉਹ ਪੌੜੀ ਚੱਕ ਕੇ ਉਹਦੀ ਰੱਖ ਦੇ ਕਰਾਂ, ਉਹਦੇ ਕੋਈ ਕਬੂਤਰ ਨਹੀਂ ਉੱਪਰ ਤੇ ਦੇਖਣਾ, ਜਿਹਦਾ ਉਰੇ ਦਿਖੂਗਾ ਗਰਾਊਂਡ 'ਚ ਉਹ ਸਹੀ ਹੋਊਗਾ।
ਆ ਚੈੱਕ ਕਰੀ ਯਾਰ।
ਹੈਲੋ।
ਕਿਹਦਾ?
ਇਹਨੂੰ ਹੇਠ ਹੇਠ ਭੇਜ, ਸਾਰਿਆਂ ਨੂੰ ਹੇਠ ਭੇਜ। ਉਹ ਹਰੇ ਸਾਥ ਨਾਲ ਸਹੀ ਕਰ
ਕਿਹਦਾ 35 ਨੰਬਰ? ਉਹ ਬਾਈ, ਉਹ ਜਿਹੜੀ ਉਹ ਲਿਬੜੇ ਜਿਹੇ ਇਹਨਾਂ ਦੀ।
ਨਾ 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 ਨਾ, ਫਿੱਕੇ ਸਾਦੇ ਮੈਂ ਸਾਫ ਸਾਦੇ ਦਿਖਾਉਂਦਾ ਏ। ਠੀਕ ਆ ਵੀਰੇ, ਠੀਕ ਆ।
ਕੰਗ ਪਪਰਾਲੀ ਕਿੱਥੇ ਆ?
ਬਾਈ ਜੇ ਮੰਨਦੇ ਹੀ ਨਹੀਂ ਹੁਣ ਸਾਰੇ ਤਾਂ ਉੱਪਰ ਚੜ ਗਏ ਯਾਰ ਆ ਕੇ।
ਕਿਹੜਾ ਭੈਣ ਚੋਂ ਮੰਨਦਾ ਨਹੀਂ ਹੈਗਾ ਉਰੇ?
ਕਹਿ ਉਹਨਾਂ ਨੂੰ ਫਿਰ ਹੇਠ ਆਉਣ, ਸਾਰੇ ਤਾਂ ਉੱਪਰ ਚੜ ਗਏ, ਕਹਿ ਵੱਲੋਂ ਨੂੰ ਹੇਠ ਆਉਣਗੇ। ਆਏ ਨਹੀਂ।
ਬਾਈ ਉਹ ਹੈ 21 21 21 ਬਾਈ 21 ਬਾਈ ਹੈ।
ਨੰਬਰ ਯਾਦ ਰੱਖਿਆ ਕਰੋ ਵੀਰ।
21 ਬਾਈ ਆ ਵੀਰ, 21 ਬਾਈ ਆ। ਕੋਈ ਗੱਲ ਨਹੀਂ, 21 ਬਾਈ ਆ ਮੇਰਾ ਭਰਾ।
ਬਾਈ ਆ ਸਾਹਮਣੇ ਨੇ ਲੜਾਈ ਝਗੜਾ ਕੰਮ ਥੋੜੀ ਹੈ ਕੋਈ।
ਤੁਸੀਂ ਤਾਂ ਆਪ ਹੀ ਦੇਖ ਲਓ, ਸਾਨੂੰ ਤਾਂ ਆਉਣ ਦੀ ਲੋੜ ਹੀ ਨਾ ਪਵੇ।
ਉਹ ਵੀਰੇ, ਅਸੀਂ ਤਾਂ ਵੀਰੇ ਸਾਨੂੰ ਅਸੀਂ ਤਾਂ ਵੀਰੇ
ਉੱਪਰ ਤੇ ਨਹੀਂ ਕਬੂਤਰ ਜਾ, ਉਹ ਪੌੜੀ ਚੱਕ ਦੇ, ਆ ਫੜ ਕਾਪੀ ਫੜ, ਮੈਂ ਚੱਕ ਕੇ ਆਵਾਂ ਪੌੜੀ।
ਯਾਰ ਆਪੇ ਕਹਿੜੇ
ਯਾਰ ਮੈਨੂੰ ਫੋਨ ਕਰੀ ਜਾਂਦੇ।
ਕਿੰਨੇ ਆਪਾਂ ਟਾਈਮ ਦਾ ਹੁੰਨੇ ਬੰਦੇ, ਇੱਕ ਇੱਕ ਜਣਾ ਉੱਪਰ ਲੈ ਲੈਣਾ ਤਾਂ ਯਾਰ।
ਹੋਰ ਤਾਂ ਮੈਂ ਅਸੀਂ ਇੱਕ ਇੱਕ ਬੁਲਾਇਆ ਯਾਰ, 100 ਬੰਦਾ ਆ ਗਿਆ।
ਮੈਂ ਤਾਂ ਤਾਂ ਹੀ ਇਹਨੂੰ ਚੜਾਇਆ ਤਾਂ ਮੁੰਡੇ ਨੂੰ, ਮੈਂ ਤੂੰ ਜਾ ਯਾਰ, ਇਹਨੂੰ ਕਿਹਾ ਚੈੱਕ ਕਰਾ ਕੇ ਥੱਲੇ ਉਤਰਿਆ ਬਸ।
ਯਾਰ ਬਾਈ ਇਹ ਰੌਲਾ ਜ਼ਿਆਦਾ ਪਾਉਂਦੇ ਆ ਯਾਰ, ਇਹ ਰੌਲਾ ਜ਼ਿਆਦਾ ਪਾਉਂਦੇ ਬੰਦੇ।
ਆਏ ਤਾਂ ਰੌਲਾ ਪਈ
ਕਾਪੀ ਲੈ ਕੇ ਚੜਾ ਉੱਥੇ ਕਹਿ ਬਈ ਕੱਲੇ
ਕੋਈ ਤਾਂ ਗੱਲ ਹੈ, ਐਂ ਤਾਂ ਰੌਲਾ ਪਈ ਜਾਣਾ।
ਉੱਪਰ ਖੜੇ ਪਤਾ ਮੈਨੂੰ ਕਬੂਤਰੀ ਦਾ ਉਹ ਚੜਦੀ ਉੱਪਰ ਕਾਲੇ ਜਿਹੇ ਦੇ ਨਾਲ। ਨਹੀਂ ਕਬੂਤਰ ਤੈਂ ਲੰਬੀ ਫੜ ਕੇ ਉੱਡਦਾ ਹੁਣ।
ਇੱਧਰ ਨੂੰ
ਆ ਜਾਂਦਾ
ਪਾਣੀ
ਕਬੂਤਰ ਬਹਿੰਦਾ ਦੇਖੀ ਜਾਏ ਤੂੰ।
ਪਿੱਛੇ ਹੋ ਗਏ ਸਾਰੇ, ਇੱਧਰ ਪਿੱਛੇ ਹੋ ਗਏ। ਲਾਦੀ ਟਾਈਮ
ਵੀਰੇ ਕਿੰਨੇ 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 ਕੱਢ ਕੇ ਕਿੰਨੇ ਰਹਿ ਗਏ?
ਆ ਗਿਆ ਆ ਆਉਂਦਾ ਲਾਲ ਕੱਛ ਲਾਲ
ਵੀਰੇ ਆਪਣੇ 40 ਦੇ ਕਰੀਬ ਕਬੂਤਰ ਕੱਟ ਗਏ ਜੀ।
ਅੱਛਾ ਜੀ,
ਹਾਂਜੀ, 20 25 ਹੋਰ ਫਿਰਦੇ ਆ।
ਦੁਬਾਰੀ ਕਰ ਲਾ ਸਹੀ, ਤੂੰ ਰਹਿਣ ਦੇ, ਆ ਸਹੀ ਕਰ ਲਾ।
ਠੀਕ ਹੈ।
ਸੋਨੀ ਬਾਈ ਆ ਕਰੀ ਇੰਟਰਵਿਊ।
ਉਹ ਫੇਰ ਆਹ ਕਬੂਤਰ ਹੋਰ ਬੈਠ, ਕਿਹੜਾ ਫੜ ਲਿਆ ਮਾਨੇ ਨੇ? ਸਹੀ ਨਾ ਕਰੀ ਮਾਨੇ ਨੇ। ਉਹ ਫੇਰ ਆਹ ਕਬੂਤਰ ਹੋਰ ਬੈਠਾ, ਆਹ ਕਬੂਤਰ ਹੋਰ ਬੈਠਾ, ਫਿਰ ਸਾਲਿਆ ਆਹ ਕਬੂਤਰ ਜੀਤੀ ਦੇ ਉਹਦੇ ਪਰ ਹੋਰ ਬੈਠਾ। ਉਰੇ ਦੇ ਦੇਖ ਕਬੂਤਰ ਬੈਠਾ ਉਹਦੇ। ਹੈਲੋ, ਕੱਛ ਕੰਡ ਟੌਰੀ।
ਗੁਲਾਬੀ ਕੱਛ, ਗੁਲਾਬੀ ਕੰਡ, ਕਾਲੀ ਕੰਡ। ਟਾਈਮ ਲਾ ਪਟਵਾਰੀ, ਪਟਵਾਰੀ ਲਾ ਟਾਈਮ ਇਹਦੇ
ਟਾਈਮ ਲਾ ਬਾਈ, ਜਿਹੜਾ ਦਿਖਦਾ ਨਹੀਂ ਹੈ। ਕੜਾ ਚਗੁੱਲਾ ਵੈਪਸੀ ਕਰੀ ਚੱਲ।
ਡਾਇਨੋਰ ਵਾਲੇ ਦੀ ਹਰੇ ਸਾਤੇ ਵਾਲਾ ਚੈੱਕ ਚੈੱਕ ਕਰ ਲੋ, ਉੱਪਰ ਤਾਂ ਨਿਗਾਹ ਮਾਰ।
ਇਹਦੇ ਪਾ ਵੀ ਟਾਈਮ ਲਾ, ਲਾ ਟਾਈਮ। ਨਿਗਾਹ ਨਿਕਲਦੇ ਕਬੂਤਰ ਜਿਹੜੇ ਆਲੇ ਆਪਣੀ ਨਿਗਾਹ ਚ ਬਸ ਠੀਕ ਆ, ਉਹ ਦੇਖ
ਪਾਣੀ ਤਾਂ ਪੀ ਲਵਾਂ ਕਿ ਨਾ ਉਹ ਵੀ ਨਾ ਪੀਵਾਂ?
ਪੌੜੀ ਚੱਕ ਲਓ ਉੱਪਰ ਹੁਣ, ਹਰੇਕ ਨਾ ਆਈ ਜਾਵੇ ਉੱਪਰ ਫੇਰ।
ਬਾਈ ਥੱਲੇ ਬੁਲਾਉਂਦੇ ਆ।
ਪੌੜੀ ਚੱਕ ਲੈ ਜੋਤ।
ਪੌੜੀ ਖਿੱਚ ਲਾ ਉੱਪਰ ਨੂੰ ਯਾਰ, ਉੱਪਰ ਚੜਿਆ, ਖਿੱਚ ਲਾ ਪੌੜੀ।
ਕਬੂਤਰ ਕਿੰਨੇ ਕ ਸਹੀ ਆ ਬਾਈ?
ਫੜਾਈ ਆ ਬਾਈ, ਦੱਸ ਦਿਆਂ ਕਿ ਹੁਣ ਦੱਸ
ਦੱਸ ਦਿਆਂਗਾ।
ਇੱਕ ਮਿੰਟ ਵੀਰ, ਇੱਕ ਮਿੰਟ ਦੱਸ ਦੇ।
ਦਿੰਦੇ। ਕਰਦਾ
ਮਰਿਆ ਵਾ ਯਾਰ।
ਦੱਸ ਦੇ ਵੀਰੇ, ਕੱਢ ਪੌੜੀ ਖਿੱਚ ਲਾ ਪ੍ਰਿੰਸ, ਉੱਪਰ ਖਿੱਚ ਪੌੜੀ,
ਸਹੀ ਕਰੋ ਮੇਰਾ ਬਾਈ, ਜਿਹੜਾ ਦਿਖਦਾ ਕਬੂਤਰ ਉਹ ਸਹੀ ਕਰੋ। ਕਬੂਤਰ ਹੁਣ 30 ਤੇ ਫਿਰਦੇ ਆ।
ਸੱਜੀ ਕੱਚ ਲਾ ਗੁਲਾਬੀ ਟੋਰਿਓ ਖਿੱਚ ਲੈ, ਸੁਣਦਾ ਹੀ ਤੈਨੂੰ?
ਉਹ ਖਿੱਚ ਲਾ ਤੂੰ। ਕਿੰਨੇ ਸਹੀ ਆ ਕਬੂਤਰ ਪੁੱਛ ਉਹ ਖਿਚਾਈ ਜੋਤ।
ਸੱਜੀ ਕੱਚ ਗੁਲਾਬੀ ਸੱਜੀ ਕੱਚ ਗੁਲਾਬੀ ਟੋਰੀ।
ਟਾਈਮ ਲਾ।
ਉਹ ਫਿਰਦਾ ਤਾਂ ਉਹ ਕਬੂਤਰ ਜਿਹੜਾ ਮੈਂ ਬਸੀ ਵਾਲਾ ਬਸੀ ਲੱਗਦਾ, ਬਸੀ ਵਾਲਿਆਂ ਦਾ ਇੱਥੇ ਫਿਰਦਾ ਕਬੂਤਰ।
ਐ ਕਰੀ
ਉਹ ਬਸੀ ਕਿਹੜਾ ਉਹ ਫਿਰਦਾ ਦੇਖਿਆ ਯਾਰ, ਉਹ ਪਿੰਡ ਕਿਹੜਾ ਪਿੰਡ ਆ?
ਦੁਬਾਰੇ ਵੀ ਦੇਖ ਲਓ, ਦੁਬਾਰੇ ਦੇਖ ਲਓ, ਇੱਕ ਵਾਰ ਸਾਰੇ ਦੁਬਾਰੇ ਦੇਖਦੇ ਆ।
ਨਹੀਂ ਉਹ ਬਸੀ ਲੱਗਦਾ ਐ ਦੱਸੀ, ਬਸੀ ਲਾਗ ਪਿੰਡ ਦਾ।
ਕੋਠੇ 'ਤੇ ਦੇਖਿਆ ਜਾ ਕੇ।
ਲਾਉਂਦੀ ਵਾਲਿਆਂ ਦਾ।
ਹਾਂ ਫੇਰ
ਮੌਕੇ ਪਰ ਚਲੇ ਜਾਂਦਾ ਕਬੂਤਰ, ਜਿਹੜਾ ਟਾਈਮ ਲਾਉਂਦੇ ਆ, ਟਾਈਮ ਲਾਉਂਦਾ ਜਾਂਦੇ ਜਾਂਦਾ।
ਐ ਨਹੀਂ ਜਿਹੜਾ ਯਾਰ ਦਿਖਦਾ ਤੇ ਐ ਨਾ ਉਹ ਕਰੇ।
ਇੱਕ ਦਿਖਾਓ ਭਲਾ ਚਾਹੀਦਾ ਟੱਚ।
ਘੱਟ ਹੋ ਗਿਆ।
ਮੁੰਡਾ ਚਲੇ ਗਿਆ, ਉਹਨੇ ਆਪ ਦੇਖ ਕੇ ਗਿਆ।
ਉਹ ਮੁੰਡਾ ਚਲੇ ਗਿਆ, ਉਹ ਕਹਿੰਦਾ ਸਾਡੇ ਵਾਲਾ ਹੀ ਆ
ਤੈਨੂੰ ਕਹਿਣੇ ਵੀ ਕਲੀਅਰ ਕਰਕੇ ਫੇਰ ਕੱਟਾਂਗੇ।
ਕਰਤਾ ਵੀਰੇ, ਕਲੀਅਰ ਕਰਤਾ।
ਦੋ ਆ ਨਾ ਕਾਲੀ ਪੂਛ ਵਾਲੇ ਸੁਰਕੇ ਜੇ ਫਿਰਦੇ
ਅਭੀ ਫੋਨ ਫੜੀ ਵੀਡੀਓ ਬਣਾ।
ਜਿਹੜੇ ਪਟਵਾਰੀ ਸਹੀ ਆ, ਇੱਕ ਪਾਸੇ ਕਰ ਲਾ। ਇਹਦਾ ਕਿੱਦਾਂ ਕਟਿਆ ਵਾ ਯਾਰ, ਮੇਰੇ ਹਰੇ ਸਾਥੇ ਵਾਲੇ ਟਾਈਮ ਆ।
ਕੌਣ ਹੁੰਦਾ?
ਯਾਰ, ਸਹੀ ਆ।
ਕਿਆ ਗਿਆ?
ਖੜਾ ਹੋ ਕੇ ਬਣਾ, ਖੜਾ ਹੋ ਕੇ।
ਕਿਹੜਾ?
ਕੱਟ ਭਾਈ, ਟਾਈਮ ਹੋ ਗਿਆ ਤੂੰ, ਹੋ ਗਿਆ ਟਾਈਮ, ਕੱਟ ਕੱਟ ਵੀਰੇ, ਟਾਈਮ ਹੋ ਗਿਆ ਕਬੂਤਰਾਂ ਦਾ ਬਾਈ।
ਉਹ ਬਾਈ ਟਾਈਮ ਹੋ ਗਿਆ ਦੂਏ ਕਬੂਤਰਾਂ ਦਾ।
ਬੋਲ ਕੇ ਕੱਟੀ ਚੱਲ।
ਕਰ ਲਾ, ਕਬੂਤਰ ਸਾਰੇ ਨੀਵੇਂ ਆ।
ਇੱਕ ਫੜੀ ਪਈ ਥੋੜਾ
ਨਾਲ ਦੀ ਨਾਲ ਬੋਲੀ ਜਾਣੇ ਆਪਾਂ ਨੇ ਲਿਆ ਬੋਲੀ ਚੱਲ ਕਿਹੜਾ।
ਚਲ ਲਾਡੀ ਪੜਾਉਂਦੀਆਂ
ਲਾਡੀ ਪੜਾਉਂਜੀਆਂ ਬਾਈ, ਕਬੂਤਰ ਕੱਟ ਗਿਆ।
ਕਾਂਤਾ ਕਕਰਾਲੀ,
ਕਾਂਤਾ ਕਕਰਾਲੀ,
ਰੂਪ ਕਾਈਨੋਰ,
ਰੂਪ ਕਾਈਨੌਰ,
ਬਾਰਾ ਕਕਰਾਲੀ,
12 ਕਕਰਾਲੀ,
ਆਸ਼ੂ ਸੇਹੜੀ,
ਆਸ਼ੂ ਸੇੜੀ,
ਉਹ ਜਦੇ ਦੇਖ ਲੈ, ਇੱਧਰ ਤੇ ਆਈ ਆ ਮੈਂ ਅੱਡੇ ਕੀ।
ਸੁੱਖਾ ਮਾਲਾ।
ਸੁੱਖਾ ਮਾਲ,
ਸੁੱਖਾ ਮਾਲਾਂ ਜੀ।
ਅਮਨ ਸੁਹਾਣਾ,
ਦੇਖ ਕੇ ਆਓ, ਸੇੜੀ ਮਾਰ ਕੇ ਆਓ ਗੇੜਾ ਇੱਕ ਵਾਰੀ।
ਆ ਸੈੱਟ ਡੰਡਿਆਂ ਵਾਲਾ
ਫੌਜੀ ਮੋਰਿੰਡਾ, ਰੰਗੀਆਂ pigeon ਕਲੱਬ। ਆ ਕਬੂਤਰਾਂ ਪਰ ਟਾਈਮ ਆ ਬਾਈ।
ਦਿਖਾ ਦੇ ਵੀਰੇ, ਦਿਖਾ ਦੇ।
ਆ ਇੱਕ ਆ ਗਿਆ ਕਿਹੜਾ ਕਾਲਾ ਲਾਲ ਡੰਡੇ ਦਾ।
ਲੋ ਬਾਈ, ਆਪਣਾ ਕਬੂਤਰ ਤੁਰ ਗਿਆ ਸਾਲਾ, ਟਾਈਮ ਲੱਗ ਗਿਆ ਤਾਂ ਹੁਣ ਕਬੂਤਰ ਵੀ 8 ਰਹਿ ਗਏ। ਕਬੂਤਰੀ ਤੁਰ ਗਈ ਆਪਣੀ ਘੰਡ ਡੋਰੀ ਵਾਲੀ, ਕੱਟ ਗਈ ਉਹ ਟਾਈਮ ਚੋਂ ਕੱਟ ਗਈ।
ਬੰਦੇ ਦਾ ਕਹਿ ਵੀ ਭਾਈ ਤੁਸੀਂ ਕਬੂਤਰ ਦੇਖ ਲਓ, ਉਹ ਆਏ ਨਹੀਂ ਹੈਗਾ ਅਗਲੇ ਨੇ ਕਹਿ ਲੈਣਾ, ਠੀਕ ਨਹੀਂ?
ਕਿੰਨੇ ਰਹਿ ਗਏ? 7-8 ਰਹਿ ਗਏ ਮੈਨੂੰ ਲੱਗਦਾ।
ਉਹ ਟਾਈਮ ਨਹੀਂ ਅਗਲਾ ਜਿਹੜਾ ਸਹੀ ਹੁੰਦਾ ਉਹਦਾ ਕਰ। ਅਗਲਾ ਕਹਿ ਦੂ ਕਿੰਨਾ ਬਈ ਟਾਈਮ ਆ। ਜੇ ਕੋਈ ਸਾਂਝੀ ਦਾ ਕਿਸੇ ਦਾ ਹੈ ਕਿਆ ਦੱਸ ਦੋ, ਨਾਮਾਂ ਵਿੱਚ ਲਾਉਣੀ ਆ।
ਨਾਮਾ ਵਿੱਚ ਲਾਉਣੀ
ਫੇਰ ਨਾ ਕਹੋ ਵੀਰੇ ਐਂ ਕਰਤਾ, ਸਾਡਾ ਪਿੰਡ ਦਾ ਉੱਠਦਾ। ਬਾਕੀ ਦੇਖ ਲਓ ਜੇ ਇੱਛਾ ਬਾਈ।
ਅੱਠ ਨਾਮ ਹੈ ਜੀ ਪਿੰਡ ਵੱਲੋਂ।
ਨਹੀਂ ਚਲ ਐਂ ਤਾਂ ਅਗਲਾ ਕਹੇ ਦਿੰਦਾ।
ਅਸੀਂ ਤਾਂ ਕਹਿੰਦੇ ਤੁਹਾਡੀ ਮਰਜ਼ੀ ਆ, ਜ਼ੋਰ ਕੋਈ ਨਹੀਂ।
11 ਕਬੂਤਰ ਸਹੀ ਆ, 3 ਵਜੇ ਟਾਈਮ ਆ, ਇਹ ਸਾਂਝੇ ਕਰਨੇ ਆ ਬਾਈ।
11 ਕਬੂਤਰ ਸਹੀ ਆ, 3 ਪਰ ਟਾਈਮ, 8 ਨਾਮ ਆ ਬਾਈ।
ਚੱਲਣ ਦੀਏ।
ਬੰਦੇ ਕਹਿੰਦੇ ਬਾਈ ਸਾਂਝੀ ਨਹੀਂ ਕਰਨੀ ਹੈ।
ਪੁੱਛਦੇ ਆ ਬੰਦਿਆਂ ਨੂੰ ਹੇਠ ਉਧਰ ਜਵਾਬ ਦੇ ਤਾਂ ਉਹਨਾਂ ਨੇ ਪਾਲਿਆ।
ਲੋ ਜੀ ਬਾਈ, ਆਪਣਾ ਵੀ ਕੱਟ ਗਿਆ ਹੁਣ। ਬਾਕੀ ਸਾਂਝੀ ਕਰਨੇ ਨੂੰ ਕਹਿੰਦੇ ਨੇ ਬਾਈ, ਕਹਿੰਦੇ ਚੱਲਣ ਦੋ ਹਲੇ, ਜਿਹਦੇ ਕਬੂਤਰ ਕੈੜੇ ਫਿਰਦੇ ਆ। 11 ਸਹੀ ਆ
ਅੱਠ ਕਬੂਤਰ ਰਹਿੰਦੇ ਆ।
ਬਾਈ। ਹਨੇਰੀ ਆ ਗਈ, ਹਵਾ ਚੱਲ ਪਈ ਬਹੁਤ ਤੇਜ਼। ਆਹ ਦੇਖੋ ਮਾਹੌਲ ਗਰਮੋ ਗਰਮੀ, ਗਰਮੋ ਗਰਮੀ ਮਾਹੌਲ ਹੋ ਗਿਆ ਬਾਈ।
ਵੀਰੇ, ਜਦ ਰੰਗ ਨਹੀਂ ਕਲੀਅਰ ਹੋਣਾ ਬਾਹਰ
8 ਕਬੂਤਰ ਰਹਿ ਗਏ, 8 ਕਬੂਤਰ ਰਹਿ ਗਏ, ਕੰਮ ਨਿਬੜਿਆ ਬਾਈ।
ਸੁਣੋ ਜਿਹੜੇ ਸ਼ਾਮਲ ਫਿਰਦੇ ਆ, ਮੀਤ ਪਟਵਾਲੀ ਸੁਰਖਾ ਕਾਲੇ ਟੂਸੇ ਦਾ, ਪਰਮ ਡੁੰਮਣਾ ਹਰੀਆਂ ਝਾਲਰਾਂ ਕਾਲਾ ਘੰਟ ਉਹਦੇ ਵੀਰ ਮਾਧਪੁਰ, ਲਾਲ ਕੱਚ ਟੂਸਾ ਟੌਰੀ, ਨਾਲੇ ਕਬੂਤਰ ਸ਼ਾਮਲ ਕਰਾਓ ਦੁਬਾਰੇ।
ਓ ਡੱਬੀ ਦਾ ਸਹੀ ਕਰਦਾ, ਉਹ ਡੱਬੀ ਦਾ ਸਹੀ ਕਰਦਾ ਹਰੀਆਂ ਝਾਲਰਾਂ ਦੀ
ਉਹਦੇ ਵੀਰ ਮਾਧਪੁਰ ਵਾਲਾ ਲਿਆ ਉਰੇ ਡੱਬੀ ਕਿਹੜੀ ਦਿੱਤਾ ਜੀ ਕਰੀ ਹੋਈ ਆ। ਓਏ ਉਹਦੇ ਵੀਰ ਮਾਧਪੁਰ ਕਬੂਤਰ ਸ਼ਾਮਲ ਕਰਾਓ ਵੀਰੇ। ਓਏ ਆ ਕਬੂਤਰ ਜਿਹੜਾ ਫੜਿਆ ਤੁਹਾਨੂੰ ਕਿਹਾ ਤਾਂ ਨਾ ਕੱਚ ਟੂਸਾ ਟੌਰੀ ਆ, ਕਿੱਥੇ ਆ ਫਿਰ ਲਾਲ
ਫੇਰ ਜਿਹੜਾ ਹੁਣ ਕੱਚ
ਉੱਥੇ ਬੜਿਆ ਯਾਰ, ਮੈਂ ਖੁਦ ਗਿਆ ਤੁਹਾਨੂੰ ਕਬੂਤਰ ਬੜਿਆ ਉੱਥੇ ਯਾਰ,
ਬਾਈ? ਮੈਂ ਤੁਹਾਨੂੰ ਕਿਹਾ ਨਾ, ਓ ਲਿਆਓ ਬਾਈ
ਕੋਈ ਨਹੀਂ, ਤਿੰਨ ਸਹੀ ਆ।
ਉਦੋਂ ਹੀ ਗਿਆ ਕਬੂਤਰ ਵੜ ਗਿਆ ਉੱਥੇ।
5 ਮਿੰਟ ਦੇ ਕਬੂਤਰ ਨੂੰ ਜੇ ਬੜਿਆ।
ਉਹਦੇ ਵੀਰ ਮਾਧਪੁਰ ਟਾਈਮ ਆ ਵੀਰੇ।
ਮੈਂ ਉਦੋਂ ਹੀ ਕਿਹਾ, ਮੈਂ ਕਬੂਤਰ ਵੜ ਗਿਆ ਬਈ ਉੱਥੇ।
ਆਹ ਦੇਖੋ ਰੇ
ਆ ਯਾਰ ਫਿਰ ਕਹਿੰਦੇ ਪਿੱਛੇ ਪਿਲਸਣ ਕੇ ਜੰਮਣਾ।
ਤੀਆ ਕਿਹੜਾ? ਉਹ ਤੀਆ ਕਬੂਤਰ ਬੋਲੀ ਸਹੀ ਕਿਹੜਾ?
ਉਹਦੇ ਵੀਰ ਮਾਧਪੁਰ ਇਹਦੇ ਹੀ ਟਾਈਮ ਆ
ਇਹਦਾ ਕੋਈ ਨਹੀਂ, ਰਹਿਣ ਦੇ ਇਹਦਾ ਕਰ।
ਅੱਛਾ,
ਪਟਵਾਰੀ, ਟੋਟਲ ਕਬੂਤਰਾਂ ਦੇ ਕਿੰਨਾ ਟਾਈਮ ਹੈ ਬਾਈ? ਜੋ ਸਾਡੇ ਵਾਲਾ
ਬਾਈ। ਬਾਕੀ ਸਭ ਦੇ ਟਾਈਮ ਆ, ਟਾਈਮ ਨੋਟ ਕਰਕੇ ਬੋਲਦੇ ਆ।
ਦੂਜੇ ਵਾਲੇ ਕੋਲ ਹੋਊਗਾ ਕੱਟ
ਬਾਕੀ ਸਾਰਿਆਂ ਪਰੇ ਟਾਈਮ ਆ ਬਾਈ।
ਨਹੀਂ, ਇੱਕ ਹੋਰ ਹੈ ਨਾ PV29 ਵਾਲਾ,
ਆ ਫਿਰਦੇ ਆ ਜਿਹੜੇ ਸ਼ਾਮਲ ਆ ਕਿਹਦਾ
ਹਾਂ, PB 29 ਵਾਲਾ ਟਾਈਮ ਓਵਰ
ਇਹਦਾ ਕੱਟ ਗਿਆ ਬਾਈ।
ਕੱਟਿਆ ਵਾ, ਹੋਰ ਕੋਈ ਨਹੀਂ।
ਮੀਤ ਵਾਲਾ ਕਬੂਤਰ ਦਿਖਾਓ ਜੀ, ਸੁਰਖਾ ਕਾਲੇ ਟੂਸੇ ਦਾ ਇੱਕ ਦੂਆ ਦਿਖਾਓ ਜੀ, ਝਾਲਰ ਵਾਲੀ ਦੋ।
ਮੈਂ ਤੁਹਾਨੂੰ ਦੇ ਕੱਲ ਫੜੀ ਕਾਪੀ। ਆ ਜਾਂਦਾ। ਦੋ।
ਲੈ ਬਾਈ ਫਸਟ ਸੈਕਿੰਡ ਆ, ਦੋਵਾਂ ਤੇ ਚੱਲ ਰਹੀ ਆ ਅਜੇ ਤੀਆ
ਉਹ
ਬਾਕੀ ਆ ਟਾਈਮ,
ਕਬੂਤਰ ਕੋਈ ਨਹੀਂ।
ਟਾਈਮ ਕਿੰਨੇ ਦਾ ਲੱਗਿਆ ਬਾਕੀਆਂ ਦਾ?
ਬਾਕੀ ਆ ਟਾਈਮ, ਬਾਕੀ ਆ ਟਾਈਮ ਹੈ ਬਾਈ।
ਕਿੰਨੇ ਤੋਂ?
ਆ ਲੱਗਿਆ ਬਈ
ਦੋ
45, 2:45 ਤੋਂ 45 ਪਾ ਲੱਗਿਆ
45 ਤੇ 45 ਤੇ
ਲਿਆ ਵੀਰੇ ਦਿਖਾ।
ਵੀਰੇ, ਚੈੱਕ ਕਰਾ ਕਬੂਤਰ ਜੇ।
ਆ ਜਾ ਉਰੇ।
ਉਹ ਵੀਰੇ ਉੱਥੇ ਨਹੀਂ ਯਾਰ, ਉੱਥੇ ਉਰੇ ਕਈ ਵਾਰ ਕਬੂਤਰ ਪਿੰਡ ਪਰੇ ਉੜਦਾ ਸਾਲਾ।
ਓ ਬਾਈ ਖੜ ਓ ਬਾਈ ਸਾਡੀ ਓ ਬਾਈ ਟੈਨਸ਼ਨ ਨਹੀਂ
ਓ ਯਾਰ ਕਮਾਲ ਦੀ ਗੱਲ ਆ ਯਾਰ। ਉਹ ਉੱਥੇ ਮੇਰੇ ਨਾਲ ਭੇਜ ਇਹਨੂੰ, ਉੱਥੇ ਮੈਂ ਦਿਖਾ ਦੇਣਾ ਕਬੂਤਰ ਮੇਰੇ ਨਾਲ ਭੇਜ। ਤੂੰ ਤਾਂ ਉਹੀ ਗੱਲਾਂ ਕਰ ਸਾਲਾ, ਪਿੰਡ ਪਰ ਦਾ ਕਬੂਤਰ ਉੜਦਾ।
ਉਹ ਬਈ ਦੇਖ ਤਾਂ ਲੈਣ ਦੇ ਸਾਨੂੰ।
ਲੈ ਤੂੰ ਤਾਂ ਕੱਦਾ ਦਿਖਾਉਂਦੇ, ਤੂੰ ਤਾਂ ਦੇਖਦਾ ਹੀ ਨਹੀਂ।
ਲੈ
ਆ ਤਾਂ ਆ ਗਿਆ, ਆ ਦਿਖਦਾ ਤਾਂ ਹੈਗਾ।
ਲੈ ਸਿਰ ਪਰ ਤਾਂ ਆਉਂਦਾ।
ਠੀਕ ਆ, ਕਬੂਤਰ ਕਰੋ ਕਲੀਅਰ।
ਕਰੋ ਬਾਈ ਮੁੰਡੇ ਦਾ ਕਬੂਤਰ ਕਲੀਅਰ ਆ ਜਮਾ।
ਉਹੀ
ਉਹ ਫਿਰ ਇੰਨਾ ਦਾ ਪਾਈ ਜਾਂਦੇ ਬਿਨਾਂ ਗੱਲ ਆ ਜੀ, ਫੋਨੀਓ ਪਾਈ ਜਾਂਦਾ ਯਾਰ।
ਉਹ ਕਾ ਤੂੰ ਇੱਥੇ ਤੂੰ ਤਾਂ ਉਹ ਕਰੀ ਜਾਂਦਾ ਭੈਣ ਚੋਦ ਦੀ ਉੱਡਦਾ ਕਬੂਤਰ ਐ ਥੋੜੀ ਆ ਕਿਸੇ ਦਾ ਵੀ ਆ।
ਸਹੀ ਆ ਓਏ ਬੋਲ ਨੰਬਰ ਗੋਰੇ ਦਾ।
ਸਵੇਰ ਤੇ ਚੈੱਕ ਕਰਦੇ ਆ,
ਉਹ ਗੱਲ ਉਹੀ ਤਾਂ ਕਹਿਣਾ ਵੀ ਉੱਥੇ ਚੈੱਕ ਕਰਾ, ਆਪਾਂ ਕਿਹਾ
ਸਵੇਰ ਤੇ ਮਾਨੇ ਚੈੱਕ
ਤੂੰ ਤਾਂ ਬੁੱਧੂ ਆ ਯਾਰ।
ਵੀ ਜੇ ਕਿਸੇ ਦਾ ਵੱਖ ਵੱਖ ਕਬੂਤਰ ਉੱਡਦਾ ਹੋਇਆ ਚੈੱਕ ਕਰਾ ਲਿਓ।
ਠੀਕ ਆ ਕਬੂਤਰ ਤੇਰਾ ਓਕੇ ਆ। ਸਵੇਰ ਦੇ ਕਬੂਤਰ ਚੱਕੇ, ਸਵੇਰ ਦਾ ਨਾ ਕੱਟਦਾ ਕਰ ਲਈਏ।
ਹਾਂ ਹਾਂ ਵੰਡ ਲਓ, ਵੰਡ ਲਓ।
ਬਸ ਠੀਕ ਆ।
ਬਸ 4 4 4 4 3 ਤਿੰਨ
ਤਿੰਨ ਸਹੀ ਆ, ਤਿੰਨ ਤਾਂ ਸਾਂਝੀ ਹੋ, ਤਿੰਨ ਆ ਵੀਰ, ਤਿੰਨ
ਓ ਬਾਈ ਆ ਕਬੂਤਰ ਵਿੱਚ ਨਹੀਂ ਆ, ਟਾਈਮ ਆ ਇਹਦੇ ਤੇ
ਬਸ ਠੀਕ ਆ ਹੁਣ।
ਇਹ ਨਹੀਂ ਉਹਦਾ ਟਾਈਮ
ਜਿਹੜਾ ਇੱਥੇ ਗਿਆ।
ਤਿੰਨ ਸਹੀ ਆ, ਤਿੰਨ ਹੋ ਗਏ,
ਵੀਰੇ। ਸਾਡੀ ਤਿੰਨ ਦੀ ਸਾਂਝੀ ਹੋ ਗਈ, ਬੋਲਦੇ
ਓਏ
ਤਿੰਨ ਸਹੀ ਹੋ ਗਏ, ਬਸ ਤਿੰਨ ਹੋ
ਲੋ ਸੁਣ
ਸਾਂਝੀ ਬੋਲ
ਗਏ।
ਲੋ, ਉਹ ਸੁਣ ਲੋ, ਸੁਣ ਲੋ ਬਾਈ, ਸੁਣ ਲੋ ਕਿ ਸੁਣੂਗੇ ਕਿ ਨਹੀਂ?
ਟਾਈਮ ਵਾਲੇ ਕਬੂਤਰ ਵਿੱਚ ਆਉਂਗੇ ਜਾਂ ਸਹੀ ਹੋ ਗਏ?
45 ਦਾ ਟਾਈਮ ਲੱਗਿਆ ਤਾਂ ਉਹਨਾਂ ਪਰ
ਜਿਹੜੇ ਕਬੂਤਰਾਂ ਵਿੱਚ ਟਾਈਮ ਹੈ, ਵਿੱਚ ਆਉਂਗੇ ਤਾਂ ਪਾਉਂਗੇ ਟਾਈਮ ਦੇ ਵਿੱਚ ਮੁੜੇ, ਠੀਕ ਆ?
ਹਾਂ ਬਸ ਠੀਕ ਆ, ਬਸ ਠੀਕ ਆ, ਤਿੰਨ ਸਹੀ ਆ, ਤਿੰਨ ਹੋ
ਇਹ ਨਹੀਂ ਹੋਣਾ।
45 ਦਾ ਟਾਈਮ ਲੱਗਿਆ ਹੋਇਆ ਬਾਈ, 2:45 ਤੇ।
ਗਏ। ਅਨਾਮਾ ਪਾ ਚੱਲਣ ਦੇ ਹੁਣ ਉਹਨਾਂ ਚੋਂ ਜਿਹੜੇ ਇਕੱਠ ਹੋਇਆ ਟਾਈਮ ਸਿਰ ਉਹਨਾਂ ਨੂੰ ਨਾਮ ਦੇਣਾ ਆਪਾਂ ਨੇ।
ਜੇ ਅਗਲਾ ਅੜਦਾ, ਇੱਕ ਮਿੰਟ, ਜੇ ਅਗਲਾ ਅੜਦਾ, ਅਗਲਾ ਕੱਲਾ ਰੱਖ ਸਕਦਾ, ਇਹ ਯਾਦ ਰੱਖਿਓ। ਜੇ ਵੰਡਣੀ ਆ ਉਹਦੀ ਮਰਜ਼ੀ ਆ,
ਉਹ ਵੰਡ ਹੋ ਗਈ, ਚੱਲ ਹੁਣ।
ਨਹੀਂ ਭਾਈ ਦੇਖ, ਹੁਣ ਵੰਡ ਹੋਈ ਵੀ ਹੈ, ਤਿੰਨ ਦੇ ਵਿੱਚ ਜਿਹੜਾ ਆਊਗਾ ਵਿੱਚ ਹੋਊਗਾ ਬਸ, ਠੀਕ ਹੈ।
ਜੇ ਉਹਦੀ ਮਰਜ਼ੀ ਆ ਜਿਹੜਾ ਵੰਡਦਾ। ਨਹੀਂ ਇਹਦੀ ਨਹੀਂ ਵੀਰੇ, ਵਿੱਚ ਉਹ ਨਹੀਂ, ਜੇ ਅਗਲਾ ਅੜਦਾ ਉਹਦੀ ਮਰਜ਼ੀ ਨਹੀਂ, ਮਰਜ਼ੀ ਨਹੀਂ ਹੈ।
ਹਾਂ, ਉਹ ਅੜੂਗਾ, ਉਹਦੀ ਰਿਸਪੌਂਸਿਬਿਲਟੀ ਹੈ, ਠੀਕ ਹੈ।
ਉਹ ਯਾਰ ਇਹਨਾਂ ਦੀ ਉੜਦੇ ਆ, ਤਿੰਨ ਦੀ ਵੰਡ ਹੋਣ।
ਹਾਂ,
ਓ ਬਾਈ
ਠੀਕ ਨਹੀਂ?
ਉਹ ਗੌਰ ਮਾਰਾ ਦੇਖੋ ਕਬੂਤਰ ਨੂੰ।
ਆਏਂ ਕਰ, ਆ ਪੇਜ ਫੜਾ, ਉਹ ਉੱਥੇ ਕਬੂਤਰ ਬੈਠੇ, ਜਾ ਉਡਾ ਕੇ ਦੇਖ ਲੈ ਕਬੂਤਰ ਕਹੇ ਜਾ, ਜਾ ਲੈ ਜਾ ਜਿਹਨੂੰ ਨਾਲ ਮਰਜ਼ੀ ਲੈ ਜਾ।
ਕੋਈ ਗਿਆ ਹੀ ਨਹੀਂ, ਕਿਸੇ ਨੇ ਮੋਟਰਸਾਈਕਲ ਨਹੀਂ ਦਿੱਤਾ।
ਓਏ ਨਾਮ ਕੀ ਕੀ ਦੇਣੇ ਆ? ਓਏ ਦੁਬਾਰੇ ਆ ਕਬੂਤਰ ਸ਼ਾਮਲ ਕਰਾਓ, ਕਿੱਥੇ ਨੇ
400।
ਆ ਸਾਰਿਆਂ ਪਰੇ ਟਾਈਮ ਆ ਵੀਰੇ, ਜਿੰਨੇ ਕਬੂਤਰ ਉੱਡਦੇ ਨੇ ਦਿਖਾਓ ਕਿੱਥੇ ਆ। ਆ ਤਿੰਨ ਵੀ ਦਿਖਾਓ, ਕੋਈ ਸ਼ਾਮਲ ਨਹੀਂ ਹੋਇਆ ਤਿੰਨਾਂ ਚੋਂ।
ਉਹ ਵੀਰੇ ਦੋਨੇ ਹਰੀ ਝਾਲਰ ਵਾਲਾ ਬਹਿ ਗਿਆ।
ਆ ਸੁਰਖਾ ਆ ਗਿਆ, ਸੁਰਖਾ ਆ ਗਿਆ, ਆ ਗਿਆ ਸੁਰਖਾ,
ਦਿਖਾ ਵੀਰੇ, ਆ ਫਿਰਦਾ ਇੱਕ ਸ਼ਾਮਲ, ਕੱਲਾ ਸੁਰਖਾ ਸ਼ਾਮਲ ਆ ਜੀ ਇਸ ਟਾਈਮ।
ਸੁਰਖਾ ਆ ਗਿਆ।
ਓ ਮਾਨੇ ਦਿਖਾਓ ਜੀ
ਉਹ ਦੂਆ ਆ ਗਿਆ।
ਸਿਰ ਪਰ ਨੂੰ ਆਉਂਦਾ, ਸਿਰ ਪਰ ਨੂੰ ਆਉਂਦਾ, ਖੜ ਜੀ ਇੱਕ ਮਿੰਟ। ਆ ਗਿਆ ਕਬੂਤਰ, ਦੇਖ ਲਾ, ਆ ਗਿਆ, ਆਉਣਾ ਸੇੜੀ, ਆ ਦੇਖ ਲਾ।
ਓਕੇ ਆ ਜੀ, ਆਓ ਜੀ। ਠੀਕ ਆ ਰਾਜੇ ਦੋ
ਹਾਂ ਹਾਂ ਸੇੜੀ।
ਓਏ ਟਾਈਮ ਆ ਤੇਰੇ ਵਾਲੇ ਤੇ ਕਬੂਤਰ ਸ਼ਾਮਲ ਕਰਾਓ ਜੀ। ਹੈ ਵੀ ਸ਼ਾਮਲ ਨਾ ਨਾ। ਲਾਲਾ ਕਲੌਂਦੀ, ਰੰਗੀਆਂ pigeon ਕਲੱਬ, ਗੋਲੂ ਮਲੋਆ, ਬਾਬਾ ਗਾਜੀ ਦਾਸ ਧਨੌਰੀ, ਇਹ ਟਾਈਮ 'ਚ ਗਏ ਆ ਸੋਤਲ।
ਪਰਚੀਆਂ ਪੈਣੀਆਂ ਇਹਨਾਂ ਦੀਆਂ ਨਾਮ।
ਓਏ ਹੈਗਾ ਵਾ ਇਹ ਬਿੰਦਰੇ ਹੋਣਾ ਦਾ ਕਬੂਤਰ ਆ, ਕਾਲੇ ਟੂਸੇ ਵਾਲਾ ਗੱਗੜਾਲ ਮੀਤ ਬੜਵਾਲੀ।
ਆ ਲਾਈਵ ਆ ਬਾਈ?
ਹਾਂਜੀ, ਲਾਈਵ ਨਹੀਂ ਵੀਰੇ।
ਆ ਲਓ ਜੀ, ਆ ਕਬੂਤਰ ਨੇ ਵੀਰੇ ਦਿੱਤ ਟੱਪਰੀਆਂ, ਗਗਨ ਸੁਹਾਣਾ, ਲਾਲਾ ਕਲੌਂਦੀ, ਰੰਗੀਆਂ pigeon ਕਲੱਬ, ਗੋਲੂ ਮਲੋਆ, ਬਾਬਾ ਗਾਜੀ ਦਾ ਸੋਤਲ।
YouTube ਤੇ ਪਾਉਣ।
ਇਹਨਾਂ 'ਚ ਪੈਣੀਆਂ ਪਰਚੀਆਂ, ਟਾਈਮ 'ਚ ਕੱਟੇ ਗਏ ਕਬੂਤਰ ਨੇ। ਨਾਮ ਇਹਨਾਂ ਦੇ 8 ਨੇ ਮਿੱਤਰੋ ਅੱਜ ਪਿੰਡ ਰੰਗੀਆਂ। ਤੇ ਜਿਹੜੇ ਫਸਟ ਸੈਕਿੰਡ ਕਬੂਤਰ ਚੱਲੀ ਜਾਂਦੇ ਨੇ, ਨਾਂ ਸੁਣ ਲਿਓ ਜੀ। ਮੀਤ ਬਟਵਾਲੀ ਸੁਰਖਾ ਕਾਲੇ ਟੂਸੇ ਦਾ ਵਾ, ਔਰ ਅਮਨਾ ਸੇੜੀ, ਇਹਦਾ ਹਰਾ ਡੰਡਾ ਵਾ ਤੇ ਝਾਲਰ ਲਾਲ ਆ ਵੀਰੇ। ਤੇ ਜਿਹੜੇ ਕਬੂਤਰਾਂ ਦੇ ਅਗਲੇ ਨੰਬਰ ਬਣੇ ਨੇ ਉਹ ਵੀ ਸੁਣ ਲਓ ਜੀ। ਪਰਮ ਦੁੰਮਣਾ, ਹਰੀ ਝਾਲਰ ਕਾਲਾ ਘੰਡ, ਹਰੀਆਂ ਝਾਲਰਾਂ ਕਾਲਾ ਘੰਡ। ਔਰ ਅਗਲਾ ਕਬੂਤਰ ਤੀਆ ਜਿਹੜੇ ਦਾ ਬਣਿਆ ਵਾ ਉਹ ਵੀ ਸੁਣ ਲਓ ਜੀ। PB 49 ਕਾਲੀ ਲਾਲ ਫੱਟੀ, PB 29 ਕਾਲੀ ਲਾਲ ਫੱਟੀ ਆ ਜੀ, ਇਹਦਾ ਤੀਆ ਬਣਿਆ। ਤੇ ਪਰਮ ਦੁੰਮਣਾ ਚੌਥਾ ਬਣਿਆ ਵਾ। ਤੇ ਇੱਕ ਉਹਦੇ ਵੀਰ ਮਾਧਪੁਰ, ਇਹਦਾ ਲਾਲ ਕੱਚ ਟੂਸਾ ਟੌਰੀ ਆ ਜੀ, ਇਸ ਕਬੂਤਰ ਦਾ ਪੰਜਵਾਂ ਬਣਿਆ। ਤੇ ਆਪਣੀ ਮਿੱਤਰੋ ਅੱਜ ਅੱਧਾ ਘੰਟਾ ਖਾ ਕੇ ਆ ਗਈ ਓਏ, ਇਹਨੂੰ ਪਤਾ ਕਾਪੀ ਵਾਲੇ ਨੂੰ।
ਹੂੰ।
ਆਹ ਮਿੰਟ ਖਾ ਕੇ ਆਈ ਆ।
ਇਹਨੇ ਕੱਟੀ ਆ ਅੱਧਾ ਮਿੰਟ, ਅੱਧਾ ਘੰਟਾ ਹੀ ਕਹਿੰਦਾ ਭੈਣ ਦਾ।
ਉਹਨੂੰ ਕਹਿੰਦਾ ਵਿਚਾਰੇ ਨੂੰ, ਛੋਟੇ ਜਿਹੇ ਨੂੰ, ਇਹਤੇ ਕਢਵਾ ਲਿਓ ਵਿਚਾਰੇ ਤੇ, ਉਹਨੂੰ ਨਿਆਣੇ ਤੋਂ।
ਆ ਚੁਕਾਉਣੀ ਆ, ਆ ਚੁਕਾਉਣੀ ਆ।
ਨਾ ਨਾ, ਆਹ ਜਗਵਾਉਣੀ ਆ, ਆਹ ਉਹਦੇ ਜੋਤ ਤੇ ਜਗਵਾਉਂਗੇ, ਇਹ ਤੇ ਜਗਵਾਉਣੀ ਆ।
ਉਹ ਦੋਏ ਕਬੂਤਰ ਸ਼ਾਮਲ ਕਰਾਓ ਵੀਰੇ ਓਏ। ਠੀਕ ਰਸਤਾ ਲਿਆ ਵੀਰੇ।
ਉਹ ਦੇਖ ਪਿੱਛੇ
ਆ
ਦਿਖਦੀ ਆ, ਦਿਖਦੀ ਆ। ਉਹ
ਉਹ ਆਂਦੀ ਆ ਉੱਪਰ ਪਪੂਲਣਾ ਪਰ।
ਕੋਈ ਨੀ ਵੀਰੇ, ਰੰਗ ਕਲੀਅਰ ਕਰ ਲਈ ਆਉਂਦੀ ਕੋਈ
ਸੁਰਖਾ ਟੋਬੇ ਮੈਂ ਗਿਆ ਮੈਨੂੰ ਜਾ
ਕਿਹੜਾ
ਕੋਈ ਗੱਲ ਨਹੀਂ ਬਾਈ, ਪੈਰਾਂ ਤੇ ਹੀ ਜਿੱਤਾਰ ਹੋ ਸਕਦੀ ਆ, ਆਪਦੇ ਕਬੂਤਰ ਤੇ ਨਿਗਾਹ ਰੱਖਿਓ।
ਬੈਠਣ ਲੱਗੂਗਾ ਜਦ ਦੱਸੀ, ਠੀਕ ਹੈ।
ਲਿਆ ਵੀਰੇ ਰੰਗ ਕਲੀਅਰ ਕਰ।
ਹਾਂ
ਓ ਓਏ ਸੁਰਖਾ ਆ ਫਿਰਦਾ,
ਦੇਖਦਾ ਬਾਈ, ਧਿਆਨ ਰੱਖਿਆ ਬਣਾ।
ਦੋਏ ਕਬੂਤਰਾਂ ਦੀ ਨਿਗਾਹ ਰੱਖੀ ਵੀਰੇ। ਬਿੰਦਰੇ ਇੱਕ ਦੂਜੇ ਦੇ ਕਬੂਤਰ ਤੇ ਨਿਗਾਹ ਰੱਖੋ ਮੇਰਾ ਵੀਰ।
ਕਿੰਨੇ ਵੱਜਣੇ ਆ ਕਹਿੰਦੇ? 7 ਵੱਜਣੇ ਆ।
ਅੱਧਾ ਤਾਂ ਫਰਾਟੇ ਦੀ ਗੇਮ ਆ ਹੁਣ ਬਸ।
ਨਾ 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 ਨਾ,
ਪਰਚੀ ਤਾਂ ਪੈਣੀ ਨਹੀਂ, ਨਿਬੜ ਲਿਆ ਕੰਮ ਇਹਨਾਂ ਦਾ ਕਹਿੰਦੇ।
ਇਹਦਾ ਹੁਣ ਪੈਰਾਂ ਤੇ ਤਾਂ ਕਬੂਤਰ ਆਏ ਹੋਏ ਨੇ ਦੋਏ ਨਾਲ ਇੱਕ ਇਹਦਾ ਯਾਰੀ ਦੋਸਤੀ ਹੋਏ ਇਹਨਾਂ ਦੀ, ਕੋਈ ਉਹ ਮੈਟਰ ਨਹੀਂ ਇਹਨਾਂ ਦਾ,
ਜੋਤੀ ਆ
ਇਹਦਾ ਬਸ ਤੂੰ
ਇਹਦਾ ਇੱਕ ਸਵਾਦ ਲੈਂਦੇ ਆ।
ਨਾ, ਇਹ ਤਾਂ ਬਸ ਸਵਾਦ ਆਉਂਦਾ, ਕੋਈ ਚੱਕਰ ਨਹੀਂ ਆਪਣੇ
ਦੱਸ ਦਾਂਗੇ ਸ਼ਾਮ ਨੂੰ ਵੀਰੇ।
ਸਾਰੇ ਖੁਸ਼ ਕਰ ਦੋਏ ਆ ਬਾਈ, ਇੱਕ ਬਾਈਆਂ ਵਾਲਾ, ਇੱਕ ਆਪਣਾ।
ਤਿੰਨ ਜੇ ਵੰਡ ਹੋਈ
ਇਹਦਾ ਅੱਜ ਰੰਗੀਆਂ ਦੀ ਧਰਤੀ ਤੇ ਇੰਟਰਟੇਨਮੈਂਟ ਚੱਲਦਾ।
ਵੰਡ ਚਾਰ ਚ ਹੋਈ ਵੀ ਆ।
ਕਿਹੜਾ ਵੀਰੇ ਆਪਣਾ ਤੁਹਾਡਾ ਕਿਹੜਾ ਏ?
ਆ ਨਾਮ ਨਾਮ ਬੋਲੀ ਮਾੜਾ ਜਿਹਾ ਜਿਹੜੇ
ਆਪਣਾ ਅਮਨਾ ਸੇੜੀ ਆ ਵੀਰ।
ਅੱਛਾ ਅੱਛਾ, ਠੀਕ ਠੀਕ ਆ ਬਾਈ।
ਆਹ ਕਬੂਤਰ ਹਰੇ ਡੰਡੇ ਵਾਲਾ ਲਾਲ ਝਾਲਰ ਤੋਂ, ਇੱਕ ਆ ਸੁਰਖਾ ਉੜਦਾ ਬਾਈ ਮਗਰ ਕਾਲੇ ਤੋਂ।
ਸਵਾਦ ਲਿਆ ਤਾਂ ਚਾਰ ਚ ਬੰਦ ਹੋਈ। ਪਿੰਡ 'ਚ ਬੰਦ ਹੋਈ।
ਬਾਈ ਤੁਹਾਡਾ ਸੁਰਖਾ ਕਬੂਤਰ ਹੈ?
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ?
ਗੱਗੜਾਲ ਵੀਰੇ।
ਉਹ ਮਤਲਬ ਫਸਟ ਫਸਟ ਚ ਚੱਲ ਰਿਹਾ ਨਾ ਫਸਟ ਨਾਮ ਠੀਕ ਹੈ ਵੀਰੇ।
ਮੀਤ ਬੜਵਾਲੀ ਦੇ ਨਾਂ ਤੇ ਵੀਰੇ।
ਲਾਲਾ ਕਲੌਂਦੀ, ਗੋਲੂ ਮਲੋਆ, ਬਾਬਾ ਗਾਜੀ ਦਾ ਸੋਤਲ। ਇਹ ਛੇ ਕਬੂਤਰਾਂ ਦੀਆਂ ਪਰਚੀਆਂ ਪੈਣ ਲੱਗੀਆਂ ਵੀਰੇ, ਤਿੰਨ ਨਾਮ ਨਿਕਲਣੇ ਆ।
ਵੀਰ ਚੱਕਣਾ ਦੱਸ ਦਿੰਦੇ ਆ ਤੁਹਾਨੂੰ।
ਤਿੰਨ ਨਾਮ ਨਿਕਲਣੇ ਆ ਵੀਰੇ ਚੋਂ।
ਤਿੰਨ ਪਰਚੀਆਂ ਚੱਕਣੀਆਂ ਇਹ ਚੋਂ।
ਆ ਲੈ ਫੜੋ। ਆ ਦੇਖੋ ਵੀਰੇ, ਛੇਵੇਂ ਨਾਮ ਦੀ ਪਰਚੀ ਨਿਕਲਣ ਲੱਗੀ ਆ। ਆਹ ਕਿਹੜਾ ਨਿਕਲੂਗਾ? ਆ ਲਓ, ਚੱਕ ਲਓ ਇੱਕ ਪਰਚੀ, ਦੇਖੋ ਛੇਵਾਂ ਨਾਮ ਹੈ। 55 ਨੰਬਰ ਦੇਖੋ ਜੀ।
ਇੱਕ ਕਰਦੇ ਵੀਰੇ।
ਸੱਤਵਾਂ 47 ਨੰਬਰ ਪਹਿਲਾ ਫਰਕ। ਠੀਕ ਹੈ ਜੀ, ਇਹ ਹੋ ਗਿਆ। ਹੁਣ ਦੋ ਛਤਰੀਆਂ, ਇੱਕ ਕੱਪ ਆਊਗਾ ਪਿੰਡ ਦਾ।
ਪੂਰਾ ਪੂਰਾ। ਉਹ ਦੂਜਾ ਤੁਸੀਂ ਵੀ ਸ਼ਾਮਲ ਕਰਾਓ ਆਪਣਾ। ਫੱਟੀ ਵਾਲਾ ਦਿਖਾਓ, ਫੱਟੀ ਵਾਲਾ। ਲਓ ਜੀ ਵੀਰੇ, ਅੱਜ ਰੰਗੀਆਂ ਜਿਹੜੀ ਬਾਜੀ ਉੱਡੀ ਆ ਜੀ, 63 ਕਬੂਤਰ ਟੋਟਲ ਸੀਗੇ, ਜਿਨ੍ਹਾਂ ਦੇ ਵਿੱਚੋਂ ਜਿਹੜੀਆਂ ਪਰਚੀਆਂ ਬਾਈ ਅੱਜ ਨਿਕਲੀਆਂ ਨੇ ਉਹਨਾਂ ਦੇ ਨਾਮ ਸੁਣ ਲਿਓ ਮੇਰਾ ਭਰਾ। ਤੇ ਫਸਟ ਸੈਕਿੰਡ ਜਿਹੜੇ ਕਬੂਤਰ ਆਏ ਨੇ, ਜਿਹੜੇ ਟਾਈਮ 'ਚ ਵੀਰੇ ਕੱਟੇ ਗਏ ਸੀ, ਉਹਨਾਂ ਦੇ ਵਿੱਚੋਂ ਤਿੰਨ ਕਬੂਤਰਾਂ ਦੀਆਂ ਪਰਚੀਆਂ ਨਿਕਲੀਆਂ ਨੇ।
ਭਾਈ ਉਹ ਦੇਖ ਸਪੈਦੇ, ਉਹ ਦੇਖ ਸਪੈਦੇ।
ਬਾਅਦ ਚੋਂ ਉਹ ਵੀ ਲੱਗ ਗਏ।
ਨਿਗਾਹ ਰੱਖਿਓ ਵੀਰੇ ਨਾਲ ਹੀ। ਤੇ ਸੁਣਿਓ ਜੀ, ਫਸਟ ਤੇ ਸੈਕਿੰਡ ਇਸ ਸਮੇਂ ਚੱਲੀ ਜਾਂਦੀ ਹੈ ਜੀ ਬਾਜੀ ਬਾਈ ਮੀਤ ਪਟਵਾਲੀ ਤੇ ਅਮਨਾ ਸੇੜੀ ਦੇ ਵਿੱਚ। ਇਹ ਦੋਏ ਕਬੂਤਰ ਸ਼ਾਮਲ ਉੱਡਦੇ ਨੇ। ਤੇ ਤੀਆ ਬਣਿਆ ਜੀ ਛਤਰੀ ਦੇ ਪੈਪ ਨਾਮ ਆ ਜਿਹੜਾ PB 29, PB 29 ਵਾਲਿਆਂ ਦਾ ਤੀਆ ਬਣਿਆ। ਤੇ ਚੌਥਾ ਬਣਿਆ ਜੀ ਪਰਮ ਦੁੰਮਣਾ ਕੱਪ, ਔਰ ਉਹਦੇ ਵੀਰ ਮਾਧਪੁਰੇ ਦਾ ਪੰਜਵਾਂ ਬਣਿਆ ਵਾ।
ਠੀਕ ਹੈ ਜੀ।
ਤੇ ਉਦੋਂ ਬਾਅਦ ਛੇਵਾਂ ਬਣਿਆ ਵਾ ਗੋਲੂ ਮਲੋਆ, ਸੱਤਵਾਂ ਬਾਬਾ ਗਾਜੀ ਦਾਸ ਸੋਤਲ ਤੇ ਰੰਗੀਆਂ pigeon ਕਲੱਬ ਇਹਨਾਂ ਦਾ ਬਣਿਆ ਵਾ ਅੱਠਵਾਂ। ਇਹ ਨਾਮ ਬਣੇ ਨੇ। ਫਸਟ ਸੈਕਿੰਡ ਚੱਲੀ ਜਾਂਦੀ ਹੈ ਜੀ ਬਾਈ ਮੀਤ ਬੜਵਾਲੀ ਔਰ ਅਮਨਾ ਸੇੜੀ ਇਹ ਕਬੂਤਰਾਂ ਦੇ ਵਿੱਚ।
ਠੀਕ ਆ ਬਾਈ।
ਮੈਂ ਇਹਦਾ।